ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਅੱਤ ਦੇ ਤਸੀਹੇ ਦੇ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੋਂ ਪਹਿਲਾਂ ਸ਼ਹੀਦ ਕੀਤਾ ਗਿਆ, ਉਹਨਾਂ ਦਾ 350ਵਾਂ ਸ਼ਹੀਦੀ ਦਿਹਾੜਾ ਜਿਹੜਾ ਹੈ, ਅਸੀਂ ਹਰ ਨਗਰ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਬੜੇ ਪਿਆਰ, ਸ਼ਰਧਾ, ਭਾਵਨਾ ਨਾਲ ਮਨਾਈਏ ਤੇ ਗੁਰੂ ਪਾਤਸ਼ਾਹ ਜੀ ਦੀਆਂ ਸਿੱਖਿਆਵਾਂ ਤੋਂ, ਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਤੋਂ ਆਪ ਅਤੇ ਆਪਣੇ ਬੱਚਿਆਂ ਨੂੰ ਜਾਣੂ ਕਰਾਈਏ। ਹਰ ਇਲਾਕੇ ਦੇ ਅੰਦਰ, ਹਰ ਸ਼ਹਿਰ ਦੇ ਅੰਦਰ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਸਾਹਿਬਾਨ ਸੇਵਾਵਾਂ ਨਿਭਾ ਰਹੇ ਨੇ। ਇਸ ਕਰਕੇ ਅਸੀਂ ਲਾਹਾ ਪ੍ਰਾਪਤ ਕਰਨਾ ਸੰਪਰਕ ਕਰਕੇ ਕਿ ਕਿਤੇ ਸਾਡਾ ਨਗਰ, ਸਾਡਾ ਗੁਰੂ ਘਰ ਇਸ ਗੱਲ ਤੋਂ ਵਾਂਝਿਆ ਨਾ ਰਹਿ ਜਾਵੇ। ਗੁਰੂ ਪਾਤਸ਼ਾਹ ਜੀ ਦੇ 350ਵੇਂ ਸ਼ਹੀਦੀ ਪੁਰਬ ਨੂੰ ਮਨਾ ਕੇ ਅਸੀਂ ਸਤਿਗੁਰੂ ਜੀ ਦੀਆਂ ਖੁਸ਼ੀਆਂ ਲੈਣੀਆਂ ਨੇ, ਕਿਉਂਕਿ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜੀਵਨ ਅਸੀਂ ਸੁਣਦੇ ਹਾਂ, ਪੜ੍ਹਦੇ ਹਾਂ, ਵਿਚਾਰਦੇ ਹਾਂ, ਬਹੁਤ ਵੱਡੀਆਂ ਪ੍ਰੇਰਨਾਵਾਂ। ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਪਨ ਵਿੱਚ ਹੀ ਅਜਿਹਾ ਕਾਰਜ ਕਰ ਦਿੱਤਾ, ਜਦੋਂ ਉਹਨਾਂ ਦੇ ਵੱਡੇ ਭਰਾਤਾ ਬਾਬਾ ਗੁਰਦਿੱਤਾ ਜੀ, ਸਾਧ ਸੰਗਤ, ਉਹਨਾਂ ਦਾ ਵਿਆਹ ਕਾਰਜ ਸੀ ਤੇ ਸਾਰੇ ਪਾਸੇ ਚਾਅ, ਸਾਰੇ ਪਾਸੇ ਉਤਸ਼ਾਹ ਤੇ ਤਿਆਰੀਆਂ ਸਨ, ਤੇ ਇੱਕ ਬੱਚਾ ਜਿਹੜਾ ਗਰੀਬੜਾ ਜਿਹਾ, ਜਿਹਦੇ ਤਨ ਤੇ ਕੋਈ ਕੱਪੜਾ ਨਹੀਂ, ਉਹ ਵੀ ਉਸ ਖੁਸ਼ੀ ਵਿੱਚ ਸ਼ਾਮਲ ਹੋਣਾ ਚਾਹੁੰਦਾ ਹੈ। ਪਰ ਜਦੋਂ ਅੱਗੇ ਆਉਂਦਾ, ਉਹਨੂੰ ਮਹਿਸੂਸ ਹੁੰਦਾ ਹੈ ਕਿ ਮੇਰੇ ਤਨ ਘਰ ਵਿੱਚ, ਪਰਿਵਾਰ ਵਿੱਚ ਕੋਈ ਵਿਆਹ ਸ਼ਾਦੀ ਹੋਵੇ ਤੇ ਅਸੀਂ ਉਚੇਚੇ ਤੌਰ ਤੇ ਵਿਆਹ ਵਾਲੇ ਦਿਨ ਪਾਉਣ ਵਾਸਤੇ ਆਪਣੇ ਬਸਤਰ ਸਵਾਉਂਦੇ ਹਾਂ। ਇਸੇ ਤਰ੍ਹਾਂ ਹੀ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮਾਤਾ ਨਾਨਕੀ ਜੀ ਨੇ ਵੀ ਉਚੇਚੇ ਤੌਰ ਤੇ ਆਪਣੇ ਬਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਵਾਸਤੇ ਪੁਸ਼ਾਕ ਜੋ ਬਣਾਈ ਸੀ, ਉਹ ਉਤਾਰ ਕੇ ਉਸ ਛੋਟੇ ਗਰੀਬ ਬੱਚੇ ਨੂੰ ਦੇ ਦਿੱਤੀ ਹੈ। ਜਦੋਂ ਮਾਤਾ ਜੀ ਨੂੰ ਪਤਾ ਚੱਲਿਆ ਕਿ ਵੇਖ ਕੇ ਹੈਰਾਨ ਹੋ ਗਏ, ਥੋੜੀ ਤਾੜਨਾ ਕਰਨ ਲੱਗੇ, ਪਰ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਚੁੱਕ ਕੇ ਗਲ ਦੇ ਨਾਲ ਲਾਇਆ ਤੇ ਕਹਿਣ ਲੱਗੇ, ਪੁੱਤਰ ਜੀ, ਜਿਸ ਕਾਰਜ ਵਾਸਤੇ ਸੰਸਾਰ ਤੇ ਆਏ ਹੋ, ਉਹ ਕਾਰਜ ਆਰੰਭ ਵੀ ਕਰ ਦਿੱਤਾ ਹੈ। ਸੱਚਮੁੱਚ ਉਹੀ ਪੁਸ਼ਾਕ ਜਿਹੜੀ ਹੈ ਛੋਟੀ ਜਿਹੀ, ਇੱਕ ਦਿਨ ਪੂਰੇ ਧਰਮ ਨੂੰ ਬਚਾਉਣ ਵਾਸਤੇ ਚਾਦਰ ਦਾ ਰੂਪ ਧਾਰਨ ਕਰ ਗਈ। ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਇਤਿਹਾਸਕਾਰ ਲਿਖਦੇ ਨੇ ਕਿ ਸਤਿਗੁਰੂ ਜੀ ਨੇ ਨਾਮ ਰੱਖਿਆ ਸੀ ਤਿਆਗ ਮਲ।
ਤਿਆਗਮਲ ਤੋਂ ਭਾਵ ਕਿ ਤਿਆਗ ਦਾ ਮਤਲਬ ਹੈ ਜੀ, ਬਚਪਨ ਤੋਂ ਹੀ ਸੰਸਾਰ ਨੂੰ ਕੋਈ ਨਾ ਕੋਈ ਦਿੰਦੇ ਆਏ ਨੇ, ਕੋਈ ਨਾ ਕੋਈ ਲੈਂਦੇ ਆਏ ਨੇ, ਪੂਰਾ ਜੀਵਨ ਉਹ ਸੰਸਾਰ ਵਾਸਤੇ ਪਰਉਪਕਾਰ ਕਰਦੇ ਆਏ। ਇਹੋ ਜਿਹਾ ਸਮਾਂ ਸੀ ਔਰੰਗਜ਼ੇਬ ਦਾ, ਪਰਉਪਕਾਰ ਦੇ ਕਰਜ਼ੀ ਕਰ ਰਹੇ ਨੇ। ਲਗਭਗ 3.5-4 ਸਾਲ ਬਾਅਦ ਆਣ ਕੇ ਪਹਿਲੀ ਵਾਰ ਆਪਣੇ ਪੁੱਤਰ ਨੂੰ ਵੇਖਿਆ ਹੈ। ਸੋ ਸਾਧ ਸੰਗਤ, ਅਸੀਂ ਸਤਿਗੁਰੂ ਜੀ ਦਾ ਪੂਰਾ ਜੀਵਨ ਜਿਹੜਾ ਹੈ ਧੰਨਵਾਦ ਕਰਦਾ ਹੈ। ਸੋ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦਾਸ ਦੀ ਝੋਲੀ ਵਿੱਚ ਪਾ ਦੇਣੀਆਂ, ਗੁਰਮਤਿ ਵਿਚਾਰ ਆਪਣੇ ਹਿਰਦੇ ਵਿੱਚ ਵਸਾ ਲੈਣੇ ਜੀ। ਹੁਣ ਪਾਵਨ ਬਾਣੀ।
ਮੁਖ ਸੱਚੇ ਸੱਚ ਦਾਣੀਆਂ, ਸੱਚ ਬੋਲੇ ਸੱਚ ਕਮਾਏ, ਸੱਚਾ ਸ਼ਬਦ ਮਨ ਵਸਿਆ, ਸਤਿਗੁਰ ਮਾਹਿ ਸਮਾਏ। ਸੱਚੀ।